ਨਾਲ ਆਇਆ, ਨਾਲ ਤੇ ਨਾਲ ਖੜੋ ਵੀਰੇ, ਨਾਲ ਕਿਉਂ ਨਹੀਂ ਖੜਦੇ? ਨਾਲ ਕਿਉਂ ਨਹੀਂ ਖੜਦੇ? ਨਾਲ ਖੜੋ।
ਜਿਹੜੀ ਹੈ ਨੀਤੀ ਅਪਣਾਈ ਜਾਵੇ।
ਬਿਲਕੁਲ, ਸਾਡੀ ਬਿਲਕੁਲ ਜ਼ੀਰੋ ਟੋਲਰੈਂਸ ਹੈ। ਅਸੀਂ ਸਾਰੇ ਕਿਸਾਨ ਵੀਰਾਂ ਨੂੰ, ਭਰਾਵਾਂ ਨੂੰ ਬੇਨਤੀ ਕਰਦੇ ਹਾਂ ਕਿ ਬਿਲਕੁਲ ਤੁਸੀਂ ਸਾਡਾ ਸਾਥ ਦਿਓ ਔਰ ਇਸ ਵਾਰ ਪਲੀਜ਼ ਤੁਸੀਂ ਆਹ ਜਿਹੜੀ ਪਰਾਲੀ ਦੀ ਜਿਹੜੀ ਨਾੜ ਨੂੰ ਅੱਗ ਨਾ ਲਾਓ ਤੇ ਪ੍ਰਸ਼ਾਸਨ ਦਾ ਸਾਥ ਦਿਓ ਤਾਂ ਜੋ ਅਸੀਂ ਪੋਲੂਸ਼ਨ ਜਿਹੜਾ ਹੈਗਾ ਮੁਕਤ ਇੱਕ ਆਪਣਾ Punjab ਬਣਾ ਸਕੀਏ।
ਸਰ, ਜੇ ਕੋਈ ਵਾਇਲੇਸ਼ਨ ਕਰਦਾ, ਕਿਸ ਤਰੀਕੇ ਦੀ ਕਾਰਵਾਈ ਰਹਿਣ ਵਾਲੀ ਹੈ ਉਹਨਾਂ ਤੇ?
ਨਹੀਂ, ਜਿਹੜਾ ਸਾਨੂੰ ਹੁਕਮ ਆਏ ਨੇ ਔਰ ਐਨਵਾਇਰਮੈਂਟ ਐਕਟ ਦੇ ਅੰਦਰ ਵੀ ਸਾਨੂੰ ਜਿਹੜੇ ਹੁਕਮ ਨੇ, ਉਸ ਹਿਸਾਬ ਨਾਲ ਉਹਨਾਂ ਦੇ ਜਿਹੜੀ ਫਰਦਾਂ ਦੇ ਵਿੱਚ ਰੈੱਡ ਐਂਟਰੀ ਔਰ ਪੈਨਲਟੀ ਐਕਸ਼ਨ ਵਗੈਰਾ ਹੋਰ ਵੀ ਕਾਨੂੰਨੀ ਕਾਰਵਾਈ ਹੁੰਦੀ ਹੈ। ਬਟ ਅਸੀਂ ਫਿਰ ਵੀ ਬੇਨਤੀ ਕਰਦੇ ਹਾਂ ਵੀ ਅਸੀਂ ਕਿਸੇ ਵੀ ਕਾਨੂੰਨੀ ਕਾਰਵਾਈ ਵੱਲ ਨਹੀਂ ਜਾਣਾ ਚਾਹੁੰਦੇ, ਕਿਉਂਕਿ ਪਹਿਲਾਂ ਹੀ ਜ਼ਿਮੀਂਦਾਰ ਜਿਹੜਾ ਹੈਗਾ ਉਹ ਕੋਈ ਹੜ੍ਹਾਂ ਦੀ ਮਾਰ ਝੱਲ ਰਿਹਾ ਅਤੇ ਅਸੀਂ ਚਾਹੁੰਦੇ ਹਾਂ, ਸਭ ਨੂੰ ਅਪੀਲ ਕਰਦੇ ਹਾਂ ਵੀ ਤੁਸੀਂ ਜਿਹੜਾ ਹੈਗਾ ਪ੍ਰਸ਼ਾਸਨ ਦਾ ਸਾਥ ਦਿਓ ਅਤੇ ਪਰਾਲੀ ਨੂੰ ਅੱਗ ਨੂੰ ਨਾ ਲਾਓ।
ਇੱਕ ਸਰ, ਸੁੱਕੇ ਝੋਨੇ ਨੂੰ ਗਿੱਲੇ ਝੋਨੇ ਨੂੰ ਲੈ ਕੇ ਵੀ ਕਿਤੇ ਨਾ ਕਿਤੇ ਸਸਪੈਂਸ ਆ ਰਿਹਾ ਕਿ ਕਈ ਜਗ੍ਹਾ ਤੇ ਅਜਿਹੀਆਂ ਜਿਹੜੀਆਂ ਸ਼ਿਕਾਇਤਾਂ ਆ ਰਹੀਆਂ ਨੇ।
ਨਹੀਂ, ਬਿਲਕੁਲ, ਸਾਡੇ ਕੋਲ ਕਿਸਾਨ ਜਥੇਬੰਦੀ ਵੀ ਆਈ ਸੀ ਵੀ ਇਸ ਵਾਰ ਮੋਇਸਚਰ ਦਾ ਲੈਵਲ ਜ਼ਿਆਦਾ ਹੈ। ਉਹਨਾਂ ਦੀ ਜਿਹੜੀ ਪ੍ਰਤੀ ਬੇਨਤੀ ਅਸੀਂ ਉੱਪਰ ਜਿਹੜਾ ਹੈਗਾ ਅਸੀਂ ਭੇਜ ਦਿੱਤੀ ਹੈ ਮਾਨਯੋਗ ਕਮਿਸ਼ਨਰ ਸਾਹਿਬ ਨੂੰ, ਤਾਂ ਕਿ ਉਹ ਅੱਗੇ ਜਿਹੜਾ ਹੈਗਾ ਸਰਕਾਰ ਤੱਕ ਇਹਨੂੰ ਪਹੁੰਚਦੀ ਕਰ ਦੇਣ। ਸਾਰਿਆਂ ਨੂੰ ਫਿਰ ਵੀ ਅਸੀਂ ਬੇਨਤੀ ਕਰ ਰਹੇ ਹਾਂ ਵੀ ਹਾਲ ਦੀ ਘੜੀ ਇੱਦਾਂ ਜਦੋਂ ਤੱਕ ਡਾਇਰੈਕਸ਼ਨ ਕੋਈ ਕਲੀਅਰ ਨਹੀਂ ਹੁੰਦੀ, ਤੁਸੀਂ ਮੰਡੀਆਂ ਦੇ ਵਿੱਚ ਜਿਹੜਾ ਮੋਇਸਚਰ ਹੈ ਉਹ ਜੋ ਨੋਰਮਸ ਹੈਗੇ ਆ ਉਸ ਹਿਸਾਬ ਨਾਲ ਹੀ ਤੁਸੀਂ ਲੈ ਕੇ ਆਓ, ਕਿਉਂਕਿ ਮੰਡੀਆਂ ਦੇ ਵਿੱਚ ਨੋਰਮਸ ਜਿਹੜੇ ਹਜੇ ਤੱਕ ਰਿਲੈਕਸ ਨਹੀਂ ਹੋਏ ਤਾਂ ਤੁਹਾਨੂੰ ਬਿਲਕੁਲ ਵੀ ਅਲਾਊਡ ਨਹੀਂ ਕੀਤਾ ਜਾਊਗਾ, ਕਿਉਂਕਿ ਉੱਥੇ ਗਲਤ ਆਉਣ ਦੀ ਸਿਚੁਏਸ਼ਨ ਬਣ ਜਾਂਦੀ ਹੈ। ਤੇ ਨੋਰਮਸ ਦੇ ਅੰਦਰ ਅੰਦਰ ਤੁਸੀਂ ਆਪਣਾ ਝੋਨਾ, ਸੁੱਕਾ ਝੋਨਾ ਜਿਹੜਾ ਹੈਗਾ ਲੈ ਕੇ ਆਓ।
ਸਰ, ਕਿੰਨੀਆਂ ਕੁ ਮਸ਼ੀਨਾਂ ਜਿਹੜੀਆਂ ਨੇ ਉਪਲਬਧ ਕਰਾਈਆਂ ਗਈਆਂ ਨੇ ਸਹਿਕਾਰੀ ਸੰਸਥਾਵਾਂ ਨੂੰ ਜਾਂ ਫਿਰ?
ਲਗਭਗ 800 ਦੇ ਕਰੀਬ ਮਸ਼ੀਨਾਂ ਹੈ, 500 ਦੇ ਕਰੀਬ ਮਸ਼ੀਨਾਂ ਹੈ ਉਹ ਉਪਲਬਧ ਕਰਾਏ ਸਰਕਾਰੀ ਸੇਵਾਵਾਂ ਨੂੰ। ਸਰ, ਇਸ ਸਾਲ ਆਪਾਂ 500 ਮਸ਼ੀਨਾਂ ਜਿਹੜੀ ਹੈਗੀਆਂ ਉਹ ਉਪਲਬਧ ਕਰਾਈਆਂ ਗਈਆਂ।
ਸਰ, ਇੱਕ ਮੇਲਿਆਂ ਨੂੰ ਲੈ ਕੇ ਸਰ ਮੇਲੇ ਚੱਲਦੇ ਪਏ ਨੇ ਕਿਤੇ ਨਾ
ਨਹੀਂ, ਮੇਲਾ ਨੂੰ ਲੈ ਕੇ ਪੂਰੀ ਤਿਆਰੀਆਂ ਚੱਲ ਰਹੀਆਂ ਨੇ ਔਰ 4 ਅਕਤੂਬਰ ਤੋਂ ਸਾਡਾ ਮੇਲਾ ਸ਼ੁਰੂ ਹੋ ਰਿਹਾ ਤੇ ਔਰ ਸੈਲੀਬ੍ਰਿਟੀ ਨਾਈਟਸ ਵਗੈਰਾ ਵੀ, ਸਟਾਰ ਨਾਈਟਸ ਵੀ ਹੋਣਗੀ ਔਰ ਜੋ ਵੀ ਮੇਲੇ ਤੋਂ ਸਾਡੀ ਜੋ ਵੀ ਕਮਾਈ ਹੋਊਗੀ ਉਸ ਅਸੀਂ ਪਹਿਲਾਂ ਵੀ ਜਿੱਦਾਂ
ਨਾਲ ਆਇਆ, ਨਾਲ ਤੇ ਨਾਲ ਖੜੋ ਵੀਰੇ, ਨਾਲ ਕਿਉਂ ਨਹੀਂ ਖੜਦੇ? ਨਾਲ ਕਿਉਂ ਨਹੀਂ ਖੜਦੇ? ਨਾਲ ਖੜੋ।
ਜਿਹੜੀ ਹੈ ਨੀਤੀ ਅਪਣਾਈ ਜਾਵੇ।
ਬਿਲਕੁਲ, ਸਾਡੀ ਬਿਲਕੁਲ ਜ਼ੀਰੋ ਟੋਲਰੈਂਸ ਹੈ। ਅਸੀਂ ਸਾਰੇ ਕਿਸਾਨ ਵੀਰਾਂ ਨੂੰ, ਭਰਾਵਾਂ ਨੂੰ ਬੇਨਤੀ ਕਰਦੇ ਹਾਂ ਕਿ ਬਿਲਕੁਲ ਤੁਸੀਂ ਸਾਡਾ ਸਾਥ ਦਿਓ ਔਰ ਇਸ ਵਾਰ ਪਲੀਜ਼ ਤੁਸੀਂ ਆਹ ਜਿਹੜੀ ਪਰਾਲੀ ਦੀ ਜਿਹੜੀ ਨਾੜ ਨੂੰ ਅੱਗ ਨਾ ਲਾਓ ਤੇ ਪ੍ਰਸ਼ਾਸਨ ਦਾ ਸਾਥ ਦਿਓ ਤਾਂ ਜੋ ਅਸੀਂ ਪੋਲੂਸ਼ਨ ਜਿਹੜਾ ਹੈਗਾ ਮੁਕਤ ਇੱਕ ਆਪਣਾ Punjab ਬਣਾ ਸਕੀਏ।
ਸਰ, ਜੇ ਕੋਈ ਵਾਇਲੇਸ਼ਨ ਕਰਦਾ, ਕਿਸ ਤਰੀਕੇ ਦੀ ਕਾਰਵਾਈ ਰਹਿਣ ਵਾਲੀ ਹੈ ਉਹਨਾਂ ਤੇ?
ਨਹੀਂ, ਜਿਹੜਾ ਸਾਨੂੰ ਹੁਕਮ ਆਏ ਨੇ ਔਰ ਐਨਵਾਇਰਮੈਂਟ ਐਕਟ ਦੇ ਅੰਦਰ ਵੀ ਸਾਨੂੰ ਜਿਹੜੇ ਹੁਕਮ ਨੇ, ਉਸ ਹਿਸਾਬ ਨਾਲ ਉਹਨਾਂ ਦੇ ਜਿਹੜੀ ਫਰਦਾਂ ਦੇ ਵਿੱਚ ਰੈੱਡ ਐਂਟਰੀ ਔਰ ਪੈਨਲਟੀ ਐਕਸ਼ਨ ਵਗੈਰਾ ਹੋਰ ਵੀ ਕਾਨੂੰਨੀ ਕਾਰਵਾਈ ਹੁੰਦੀ ਹੈ। ਬਟ ਅਸੀਂ ਫਿਰ ਵੀ ਬੇਨਤੀ ਕਰਦੇ ਹਾਂ ਵੀ ਅਸੀਂ ਕਿਸੇ ਵੀ ਕਾਨੂੰਨੀ ਕਾਰਵਾਈ ਵੱਲ ਨਹੀਂ ਜਾਣਾ ਚਾਹੁੰਦੇ, ਕਿਉਂਕਿ ਪਹਿਲਾਂ ਹੀ ਜ਼ਿਮੀਂਦਾਰ ਜਿਹੜਾ ਹੈਗਾ ਉਹ ਕੋਈ ਹੜ੍ਹਾਂ ਦੀ ਮਾਰ ਝੱਲ ਰਿਹਾ, ਤੇ ਅਸੀਂ ਚਾਹੁੰਦੇ ਹਾਂ, ਸਭ ਨੂੰ ਅਪੀਲ ਕਰਦੇ ਹਾਂ ਵੀ ਤੁਸੀਂ ਜਿਹੜਾ ਹੈਗਾ ਪ੍ਰਸ਼ਾਸਨ ਦਾ ਸਾਥ ਦਿਓ ਤੇ ਪਰਾਲੀ ਨੂੰ ਅੱਗ ਨੂੰ ਨਾ ਲਾਓ।
ਇੱਕ ਸਰ, ਸੁੱਕੇ ਝੋਨੇ ਨੂੰ ਗਿੱਲੇ ਝੋਨੇ ਨੂੰ ਲੈ ਕੇ ਵੀ ਕਿਤੇ ਨਾ ਕਿਤੇ ਸਸਪੈਂਸ ਆ ਰਿਹਾ ਕਿ ਕਈ ਜਗ੍ਹਾ ਤੇ ਅਜਿਹੀਆਂ ਜਿਹੜੀਆਂ ਸ਼ਿਕਾਇਤਾਂ ਆ ਰਹੀਆਂ ਨੇ।
ਨਹੀਂ, ਬਿਲਕੁਲ, ਸਾਡੇ ਕੋਲ ਕਿਸਾਨ ਜਥੇਬੰਦੀ ਵੀ ਆਈ ਸੀ ਵੀ ਇਸ ਵਾਰ ਮੋਇਸਚਰ ਦਾ ਲੈਵਲ ਜ਼ਿਆਦਾ ਹੈ। ਉਹਨਾਂ ਦੀ ਜਿਹੜੀ ਪ੍ਰਤੀ ਬੇਨਤੀ ਅਸੀਂ ਉੱਪਰ ਜਿਹੜਾ ਹੈਗਾ ਅਸੀਂ ਭੇਜ ਦਿੱਤੀ ਹੈ ਮਾਨਯੋਗ ਕਮਿਸ਼ਨਰ ਸਾਹਿਬ ਨੂੰ, ਤਾਂ ਕਿ ਉਹ ਅੱਗੇ ਜਿਹੜਾ ਹੈਗਾ ਸਰਕਾਰ ਤੱਕ ਇਹਨੂੰ ਪਹੁੰਚਦੀ ਕਰ ਦੇਣ। ਸਾਰਿਆਂ ਨੂੰ ਫਿਰ ਵੀ ਅਸੀਂ ਬੇਨਤੀ ਕਰ ਰਹੇ ਹਾਂ ਵੀ ਹਾਲ ਦੀ ਘੜੀ ਇੱਦਾਂ ਜਦੋਂ ਤੱਕ ਡਾਇਰੈਕਸ਼ਨ ਕੋਈ ਕਲੀਅਰ ਨਹੀਂ ਹੁੰਦੀ, ਤੁਸੀਂ ਮੰਡੀਆਂ ਦੇ ਵਿੱਚ ਜਿਹੜਾ ਮੋਇਸਚਰ ਹੈ ਉਹ ਜੋ ਨੋਰਮਸ ਹੈਗੇ ਆ ਉਸ ਹਿਸਾਬ ਨਾਲ ਹੀ ਤੁਸੀਂ ਲੈ ਕੇ ਆਓ, ਕਿਉਂਕਿ ਮੰਡੀਆਂ ਦੇ ਵਿੱਚ ਨੋਰਮਸ ਜਿਹੜੇ ਹਜੇ ਤੱਕ ਰਿਲੈਕਸ ਨਹੀਂ ਹੋਏ ਤੇ ਤੁਹਾਨੂੰ ਬਿਲਕੁਲ ਵੀ ਅਲਾਊਡ ਨਹੀਂ ਕੀਤਾ ਜਾਊਗਾ, ਕਿਉਂਕਿ ਉੱਥੇ ਗਲਤ ਆਉਣ ਦੀ ਸਿਚੁਏਸ਼ਨ ਬਣ ਜਾਂਦੀ ਹੈ। ਤੇ ਨੋਰਮਸ ਦੇ ਅੰਦਰ ਅੰਦਰ ਤੁਸੀਂ ਆਪਣਾ ਝੋਨਾ, ਸੁੱਕਾ ਝੋਨਾ ਜਿਹੜਾ ਹੈਗਾ ਲੈ ਕੇ ਆਓ।
ਸਰ, ਕਿੰਨੀਆਂ ਕੁ ਮਸ਼ੀਨਾਂ ਜਿਹੜੀਆਂ ਨੇ ਉਪਲਬਧ ਕਰਾਈਆਂ ਗਈਆਂ ਨੇ ਸਹਿਕਾਰੀ ਸੰਸਥਾਵਾਂ ਨੂੰ ਜਾਂ ਫਿਰ?
ਲਗਭਗ 800 ਦੇ ਕਰੀਬ ਮਸ਼ੀਨਾਂ ਹੈ, 500 ਦੇ ਕਰੀਬ ਮਸ਼ੀਨਾਂ ਹੈ, ਉਹ ਉਪਲਬਧ ਕਰਾਏ ਸਰਕਾਰੀ ਸੇਵਾਵਾਂ ਨੂੰ। ਸਰ, ਇਸ ਸਾਲ ਆਪਾਂ 500 ਮਸ਼ੀਨਾਂ ਜਿਹੜੀ ਹੈਗੀਆਂ ਉਹ ਉਪਲਬਧ ਕਰਾਈਆਂ ਗਈਆਂ।
ਸਰ, ਇੱਕ ਮੇਲਿਆਂ ਨੂੰ ਲੈ ਕੇ ਸਰ ਮੇਲੇ ਚੱਲਦੇ ਪਏ ਨੇ ਸਰ, ਕਿਤੇ ਨਾ ਕਿਤੇ।
ਨਹੀਂ, ਮੇਲਾ ਨੂੰ ਲੈ ਕੇ ਪੂਰੀ ਤਿਆਰੀਆਂ ਚੱਲ ਰਹੀਆਂ ਨੇ ਔਰ 4 ਅਕਤੂਬਰ ਤੋਂ ਸਾਡਾ ਮੇਲਾ ਸ਼ੁਰੂ ਹੋ ਰਿਹਾ ਤੇ ਔਰ ਸੈਲੀਬ੍ਰਿਟੀ ਨਾਈਟਸ ਵਗੈਰਾ ਵੀ, ਸਟਾਰ ਨਾਈਟਸ ਵੀ ਹੋਣਗੀ ਔਰ ਜੋ ਵੀ ਮੇਲੇ ਤੋਂ ਸਾਡੀ ਜੋ ਵੀ ਕਮਾਈ ਹੋਊਗੀ ਉਸ ਅਸੀਂ ਪਹਿਲਾਂ ਵੀ ਜਿੱਦਾਂ।